ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਹੋਪ ਠੀਕ ਠਾਕ ਹੋਵੋਗੇ ਸਾਰੇ। ਕਈ ਆਪੋ ਆਪਣੇ ਕੰਮਾਂ 'ਚ ਬਿਜੀ ਹੋਣਗੇ ਤੇ ਕਈ ਬਿਜੀ ਹੋਣਗੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨੂੰ ਗਾਲਾਂ ਕੱਢਣ ਤੇ ਕਮੈਂਟ ਕਰਨ ਤੇ ਵੀਡੀਓ ਬਣਾਉਣ 'ਚ, ਮੇਰੇ ਵਾਂਗੂ ਜਿਵੇਂ ਮੈਂ ਵੀਡੀਓ ਬਣਾਉਣ ਲੱਗਾ। ਹੁਣ ਆਪਾਂ ਗੱਲ ਕਰਨੀ ਹੈ ਜੀ diljit dosanjh ਬਾਰੇ। ਕਿੱਡੀ ਕੁ ਵੱਡੀ ਗਲਤੀ ਕੀਤੀ ਹੈ ਵੀ ਉਹ ਬੰਦੇ ਨੇ। ਪਹਿਲੀ ਗੱਲ ਤਾਂ ਹਨਾ ਵੀ diljit dosanjh ਇੱਕ ਸ਼ੋਅ 'ਚ ਗਿਆ, ਜਾ ਕੇ ਉਹਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾ ਤੇ ਹਨਾ, ਤੇ ਆਪਾਂ ਉਹਨੂੰ ਐਡਾ ਵੱਡਾ ਇਸ਼ੂ ਬਣਾ ਤਾ। ਠੀਕ ਆ ਵੀ ਕਿਸੇ ਹੱਦ ਤੱਕ ਆਪਾਂ ਮੰਨਦੇ ਹਾਂ ਵੀ ਇਹ ਚੀਜ਼ ਜਿਹੜੀ ਆ ਗਲਤ ਕੀਤੀ ਆ ਉਹਨੇ ਹਨਾ, ਪਰ ਉਹ ਕੋਈ ਧਾਰਮਿਕ ਆਗੂ ਨਹੀਂ ਗਾ। ਜੇ ਆਪਾਂ ਕਹੀਏ ਕੋਈ ਧਾਰਮਿਕ ਆਗੂ ਆ, ਨਾ ਕੋਈ ਸਿੱਖ ਨੁਮਾਇੰਦਾ ਆ, ਇੱਕ ਐਕਟਰ ਆ, ਠੀਕ ਹੈ। ਚਮਕੀਲਾ ਫਿਲਮ ਵੀ ਕੀਤੀ ਆ ਉਹਨੇ, ਉਹਦੇ ਵਿੱਚ ਉਹਨੇ ਪੱਗ ਵੀ ਨਹੀਂ ਰੱਖੀ ਸਿਰ ਦੇ ਉੱਤੇ ਹੈ ਨਾ। ਗਾਣੇ ਵੀ ਗਾਉਂਦਾ ਆ, ਹਰ ਤਰ੍ਹਾਂ ਦੇ ਗਾਣੇ ਗਾਉਂਦਾ ਆ ਉਹ। ਮਤਲਬ ਆਪਾਂ ਨੂੰ ਕਿਹੜੀ ਜ਼ਿੰਮੇਵਾਰੀ ਸੌਂਪੀ ਸੀਗੀ, ਜਿਹੜੀ ਜ਼ਿੰਮੇਵਾਰੀ ਉਹ ਲਾਹ ਕੇ ਤਾਂ ਉਹਨੇ ਉਹ ਹੀ ਕੰਮ ਕਰ ਦਿੱਤਾ ਵੀ ਆਪਾਂ ਉਹਨੂੰ ਇੱਕ ਜੰਗ ਲੜਨ ਵਾਸਤੇ ਭੇਜਿਆ ਸੀ ਹੈ ਨਾ ਅਮਿਤਾਭ ਬੱਚਨ ਦੇ ਖਿਲਾਫ, ਅਤੇ ਪਰ ਉਹ ਜੰਗ ਲੜਨ ਦੀ ਬਜਾਏ ਅਮਿਤਾਭ ਬੱਚਨ ਦੇ ਪੈਰੀਂ ਪੈ ਕੇ ਸਰੈਂਡਰ ਕਰਕੇ ਆ ਗਿਆ ਅਤੇ ਅਸੀਂ ਉਹਨੂੰ ਸ਼ਰੇਆਮ ਭੰਡਣਾ ਸ਼ੁਰੂ ਕਰਤਾ, ਬੰਦਾ ਮਤਲਬ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਉਹਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰਤੀ। ਜਦ ਕਿ ਵਰਲਡ ਲੈਵਲ ਦੇ ਉੱਤੇ ਇਸ ਟਾਈਮ ਜਿਹੜਾ ਰੇਸਿਜ਼ਮ ਆ ਆਪਣੇ ਖਿਲਾਫ ਪੀਕ 'ਤੇ ਆ। ਜਿੰਨਾ ਕਹਿ ਲਈਏ ਵੀ ਜੋ ਵੀ ਮਰਜ਼ੀ ਕੁਛ ਵੀ ਬੰਦਾ ਗੱਲ ਕਰਦਾ ਵੀ ਆਹ ਚੀਜ਼ ਮੇਰੇ ਨਾਲ ਹੋਈ ਹੈ ਬਾਹਰ ਗਏ ਨਾਲ, ਮੈਨੂੰ ਕਿਸੇ ਗੋਰੇ ਨੇ ਜਾਂ ਕਿਸੇ ਨੇ ਵੀ ਹੋਰ ਨੇ ਇਹ ਗੱਲ ਕਹੀ ਆ, ਤਾਂ ਉਹ ਸੱਚ ਆ, ਕਿਉਂਕਿ ਸੋਸ਼ਲ ਮੀਡੀਆ 'ਤੇ ਆਪਾਂ ਨੂੰ ਬਹੁਤ ਕੁਝ ਦੇਖਣ ਨੂੰ ਮਿਲਦਾ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ, ਧਮਕੀਆਂ ਹੈ ਨਾ। ਜਿਵੇਂ ਉਹ ਹੁਣ ਉਹਨੇ ਆਪ ਵੀ diljit ਨੇ ਕਿਹਾ ਵੀ ਮੇਰੀ ਵੀਡੀਓ ਥੱਲੇ ਵੀ ਇਹ ਕਮੈਂਟ ਕੀਤੇ ਹੈ ਨਾ ਗੋਰਿਆਂ ਵੱਲੋਂ ਵੀ ਊਬਰ ਉਹ ਵਾਲਾ ਆ ਗਿਆ, 7-Eleven ਵਾਲਾ ਆ ਗਿਆ ਹੈ ਨਾ, ਟਰੱਕ ਡਰਾਈਵਰ ਆ ਗਿਆ। ਅਤੇ ਇਹ ਕਮੈਂਟ ਕੀ ਗੱਲ ਆਪਾਂ ਨੂੰ ਇੱਥੇ ਨਹੀਂ ਮਿਲਦੇ, ਕੈਨੇਡਾ ਅਮਰੀਕਾ 'ਚ ਨਹੀਂ ਮਿਲਦੇ? ਅਮਰੀਕਾ ਤੋਂ ਜਹਾਜ਼ ਭਰ ਭਰ ਕੇ ਉਹਨਾਂ ਨੇ ਪੰਜਾਬ ਨਹੀਂ ਮਾਰੇ ਚੱਕ ਕੇ? ਕੈਨੇਡਾ ਤੋਂ ਬੰਦੇ ਡਿਪੋਰਟ ਨਹੀਂ ਹੋ ਰਹੇ? ਕਿੰਨੇ ਸਟੂਡੈਂਟ ਔਖੇ ਬੈਠੇ ਇਸ ਟਾਈਮ। ਵੀ ਜਾਂ ਤਾਂ ਆਪਾਂ ਕਹੀਏ ਵੀ ਹਾਂ ਸਾਡੇ ਨਾਲ ਰੇਸਿਜ਼ਮ ਨਹੀਂ ਹੋ ਰਿਹਾ, ਕਿਤੇ ਧੱਕਾ ਨਹੀਂ ਹੋ ਰਿਹਾ। ਆਪਣਾ ਵਰਲਡ ਲੈਵਲ ਦੇ ਉੱਤੇ ਇਸ ਟਾਈਮ ਜਿਹੜਾ ਆ ਰੇਸਿਜ਼ਮ ਪੀਕ ਦੇ ਉੱਤੇ ਆਪਣੇ ਖਿਲਾਫ ਚੱਲ ਰਿਹਾ ਆ, ਅਤੇ ਅਸੀਂ ਆਪਣੀਆਂ ਘਰੇਲੂ ਲੜਾਈਆਂ ਦੇ ਪਿੱਛੇ ਪਏ ਹਾਂ। ਜਿਹੜੇ ਬੰਦੇ ਸਾਡੀ ਆਵਾਜ਼ ਨੂੰ ਥੋੜ੍ਹਾ ਜਿਹਾ ਬਾਹਰ ਤੱਕ ਪਹੁੰਚਾ ਸਕਦੇ ਆ ਅਤੇ ਆਪਣੇ ਵੱਲੋਂ ਆਪਣਾ ਉਹ ਜਿੰਨਾ ਕੁ ਹੋ ਸਕਦਾ ਯੋਗਦਾਨ ਪਾਉਂਦੇ ਆ, ਅਤੇ ਅਸੀਂ ਉਹਨਾਂ ਨੂੰ ਇੱਦਾਂ ਕਾਹਤੇ ਪੁਸ਼ ਕਰਦੇ ਹਾਂ ਵੀ ਉਹ ਕੱਲ੍ਹ ਨੂੰ ਓਨਾ ਵੀ ਯੋਗਦਾਨ ਨਾ ਪਾਉਣ। ਅਗਲਾ ਆਪਣੇ ਕੰਮ ਨਾਲ ਕੰਮ ਰੱਖੇ, ਉਹਨੂੰ ਕੀ ਲੋੜ ਸੀਗੀ ਉੱਥੇ ਜਾ ਕੇ? ਜਾਣੀ ਉਹ ਹੜ੍ਹਾਂ ਵਾਸਤੇ ਗੱਲ ਕਰਨ ਵਾਸਤੇ, ਹੜ੍ਹਾਂ ਦੇ ਲਈ ਕੁਛ ਫੰਡ ਇਕੱਠੇ ਕਰਨ ਅਤੇ ਲੋਕਾਂ ਨੂੰ ਹੋਰ ਦੱਸਣ ਵਾਸਤੇ ਗਿਆ ਉੱਥੇ। ਕੀ ਲੋੜ ਆ ਉਹਨੂੰ? ਅਗਲਾ ਨਾ ਜਾਊਗਾ ਕੱਲ੍ਹ ਤੋਂ। ਪਰ ਜੇ ਅਸੀਂ ਇੰਨੇ ਪੰਜਾਬ ਦੇ ਹਮਾਇਤੀ ਹਾਂ, ਜਿਹੜੇ ਹੁਣ ਆਪਾਂ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਹਾਂ, ਤਾਂ ਉੱਥੇ ਤੱਕ ਨੌਬਤ ਹੀ ਕਿਉਂ ਆਈ? ਸਾਰਿਆਂ ਨੂੰ ਫਿਕਰ ਆ ਪੰਜਾਬ ਦਾ, ਜਿਹੜੇ ਆਪਾਂ ਪੰਜਾਬੀ ਹਾਂ ਸਾਰੇ ਫਿਕਰ ਕਰਦੇ ਆ, ਆਪਣੇ ਆਪਣੇ ਲੈਵਲ 'ਤੇ ਜਿੰਨਾ ਜਿੰਨਾ ਜ਼ੋਰ ਲੱਗਦਾ ਲਾਉਂਦੇ ਆ। ਉਹਦੇ ਕੋਲ ਜਿੰਨਾ ਆਪਣੇ ਹਿਸਾਬ ਨਾਲ ਹੁੰਦਾ ਉਹ ਲਾਉਂਦਾ। ਐਕਟਰ ਆ, ਉਹਦਾ ਸੀਨੀਅਰ ਐਕਟਰ ਆ, ਉਹਨੇ ਉਹਦੇ ਪੈਰੀਂ ਹੱਥ ਲਾ ਤੇ। ਇੰਡੀਵਿਜੂਅਲ ਪਰਸਨ ਆ, ਸਾਨੂੰ ਉਹਦਾ ਮੁੱਦਾ ਚੱਕਣਾ ਨਹੀਂ ਚਾਹੀਦਾ ਕੋਈ ਵੀ।
ਜਾਂ ਸਿਰਫ ਇਹ ਗੱਲ ਹੈ ਕਿ ਇਸ ਟਾਈਮ ਉਹਦਾ ਕਰੀਅਰ ਪੀਕ 'ਤੇ ਚੱਲਣ ਡਿਆ ਆ, ਸ਼ੋਅ ਉਹਦੇ ਸਭ ਤੋਂ ਵੱਧ ਚੱਲਣ ਡਏ ਆ ਪੰਜਾਬੀ ਇੰਡਸਟਰੀ ਦੇ ਵਿੱਚ, ਮੈਨੂੰ ਲੱਗਦਾ ਇਕਲੌਤਾ ਹੀ ਆ ਹੁਣ ਉਹ ਜਿਹਨੂੰ ਇੰਨੀ ਆਡੀਅੰਸ ਸੁਣਦੀ ਆ, ਹੈ ਨਾ, ਇੰਨੇ ਬੰਦੇ ਸੁਣਦੇ ਆ, ਗੋਰੇ ਕਾਲੇ ਵੀ ਉਸ ਹਿਸਾਬ ਨਾਲ ਸੁਣਦੇ ਆ, ਠੀਕ ਆ। ਬਾਹਰ ਬਾਹਰ ਵੱਡੇ ਵੱਡੇ ਜਦੋਂ ਏਡੇ ਏਡੇ ਸ਼ੋਅ ਹੁੰਦੇ ਆ, ਇੰਟਰਨੈਸ਼ਨਲ ਨਿਊਜ਼ ਦੇ ਵਿੱਚ ਆਉਂਦੀਆਂ ਆ ਖਬਰਾਂ ਪੰਜਾਬੀਆਂ ਬਾਰੇ, ਹੈ ਨਾ। ਮਤਲਬ ਚਾਹੁੰਦੇ ਕੀ ਆ ਅਸੀਂ ਵੀ ਅਸੀਂ ਇੱਕ ਜਗ੍ਹਾ ਦੇ ਉੱਤੇ ਉੱਥੇ ਘੁੱਟ ਕੇ ਰਹਿ ਜਾਈਏ, ਕੋਈ ਗੱਲ ਨਾ ਕਰੇ, ਕੋਈ ਬਾਤ ਨਾ ਕਰੇ। ਜੇ ਇੱਦੀ ਗੱਲ ਸੀ, ਜੇ ਆਪਾਂ ਕਹੀਏ ਤੇ ਜਿੱਦਾਂ ਹੁਣ ਇਹਨੇ ਤਾਂ ਹਮਾਇਤ ਕੀਤੀ ਹੈ ਨਾ ਉਦੋਂ ਆਪਣੇ ਅਮਿਤਾਭ ਬੱਚਨ ਨੇ, ਕਾਂਗਰਸ ਕਿਉਂ ਪੰਜਾਬ 'ਚ ਵਾਰ-ਵਾਰ ਸਰਕਾਰ ਬਣਾਈ ਜਾਂਦੀ? ਕਾਂਗਰਸ ਦਾ ਫਿਰ ਯਾਨੀ ਕਿ ਉਸ ਤੋਂ ਉੱਥੋਂ ਬਾਅਦ ਮੁੜ ਕੇ ਕਾਂਗਰਸ ਦੀ ਸਰਕਾਰ ਦਾ ਤਾਂ ਮਤਲਬ ਹੀ ਕੋਈ ਨਹੀਂ ਬਣਦਾ। ਫਿਰ ਜਿੰਨਾਂ ਨੇ ਵੀ ਕਾਂਗਰਸ ਜੁਆਇਨ ਕੀਤੀ ਹੋਈ ਹੈ ਪੰਜਾਬ 'ਚ, ਫਿਰ ਸਾਰੇ ਗੱਦਾਰ ਹੋਏ ਉਹ। ਫਿਰ ਜੇ ਸਰਟੀਫਿਕੇਟ ਵੰਡਣੇ ਆਪਾਂ ਸਾਰਿਆਂ ਨੂੰ ਵੰਡੀਏ, ਜਾਂ ਫਿਰ ਉਹਨਾਂ ਨੂੰ ਜਦੋਂ ਆਪਾਂ ਉਹਨਾਂ ਦੇ ਬਾਰੇ ਕਿਸੇ ਦੇ ਬਾਰੇ ਗੱਲ ਕਰਾਂਗੇ, ਉਹ ਬੰਦੇ ਐਡੇ ਫੇਮਸ ਨਹੀਂ ਹੋਣੇ ਤਾਂ ਸਾਡੀ ਗੱਲ ਬਾਹਰ ਤੱਕ ਜਾਣੀ ਨਹੀਂ, ਹੈ ਨਾ। ਜਾਂ ਅਸੀਂ ਸਿਰਫ ਆਪਣੇ ਨਾਂ ਦਾ ਰੌਲਾ ਪਾਉਣ ਵਾਸਤੇ ਉਹਨੂੰ ਭੰਡੀ ਜਾਂਦੇ ਹਾਂ। ਸਿਵਿਕ ਸੈਂਸ ਬਾਰੇ ਵੀ ਆਪਾਂ ਗੱਲ ਕਰਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਬਟ ਮੈਨੂੰ ਨਹੀਂ ਲੱਗਦਾ ਵੀ ਇਹ ਐਡਾ ਵੱਡਾ ਮੁੱਦਾ ਬਣਾਉਣ ਵਾਲੀ ਗੱਲ ਸੀਗੀ। ਉਹ ਇੱਕ ਆਰਟਿਸਟ ਬੰਦਾ, ਉਹਦਾ ਆਰਟ ਤੁਹਾਨੂੰ ਚੰਗਾ ਲੱਗਦਾ ਦੇਖੋ, ਨਹੀਂ ਚੰਗਾ ਲੱਗਦਾ ਨਾ ਦੇਖੋ। ਪਰ ਉਹ ਤੋਂ ਆਸ ਲਾ ਕੇ ਰੱਖਣੀ, ਸਿੰਗਰਾਂ ਤੋਂ, ਆਰਟਿਸਟਾਂ ਤੋਂ ਆਸ ਕਾਹਦੇ ਲਈ ਲਾ ਕੇ ਰੱਖਣੀ ਤੁਸੀਂ ਕਿਸੇ ਚੀਜ਼ ਦੀ ਵੀ? ਉਹ ਆਪਣਾ ਕੰਮ ਕਰ ਰਹੇ ਆ, ਤੁਸੀਂ ਆਪਣਾ ਕੰਮ ਕਰੋ, ਜਿਹੜਾ ਜੀਅ ਕਰਦਾ ਕਰੋ, ਕੌਣ ਰੋਕਦਾ? ਪਰ ਇਹ ਆਪਾਂ ਕਿਸੇ ਨੂੰ ਕਿਉਂ ਥੋਪਦੇ ਹਾਂ ਵੀ ਤੈਨੂੰ ਆਹ ਹੀ ਕਰਨਾ ਪੈਣਾ, ਤੈਨੂੰ ਇੱਦਾਂ ਹੀ ਕਰਨੀ ਪੈਣੀ ਜਾਂ ਤੈਨੂੰ ਸਾਡੇ ਹਿਸਾਬ ਨਾਲ ਚੱਲਣਾ ਪੈਣਾ। ਆਪਣੇ ਆਪਣੇ ਹਿਸਾਬ ਨਾਲ ਚੱਲਣ ਦਿਓ ਜਿੱਦਾਂ ਚੱਲਦਾ, ਜਿੰਨਾ ਹੋ ਸਕਦਾ ਅਗਲਾ ਆਪਣਾ ਕਰ ਰਿਹਾ, ਆਪਣੇ ਵੱਲੋਂ ਕਰੋ। ਪਰ ਕਿਸੇ ਨੂੰ ਤੁਸੀਂ ਡਰਾ ਕੇ, ਧਮਕਾ ਕੇ, ਗਾਲਾਂ ਕੱਢ ਕੇ, ਮਾਰਨ ਦੀਆਂ ਧਮਕੀਆਂ ਦੇ ਕੇ ਕਹੋਗੇ ਸਾਡੇ ਹਿਸਾਬ ਨਾਲ ਚੱਲ, ਤੇ ਤੁਹਾਨੂੰ ਸਪੋਰਟ ਮਿਲੂਗੀ ਇਹਦੇ ਹਿਸਾਬ ਨਾਲ ਲੋਕਾਂ ਤੋਂ, ਜਾਂ ਹੋਰ ਲੋਕੀ ਤੁਹਾਨੂੰ ਯਾਨੀ ਕਿ ਬਹਿਸ਼ਕਾਰ ਹੀ ਕਰਨਗੇ? ਇਹ ਚੀਜ਼ਾਂ ਥੋੜ੍ਹਾ ਜਿਹਾ ਸੋਚ ਵਿਚਾਰ ਕੇ ਚੱਲੋ। ਹੁਣ ਇਕੱਲਾ ਫੇਮ ਦਾ ਰੌਲਾ ਕੀ ਰਹਿ ਗਿਆ? ਫਿਰ ਫੇਮ ਦੇ ਕਰਕੇ ਬਸ ਆਪਾਂ ਟਾਰਗੇਟ ਕਰਦੇ ਕਿਸੇ ਨੂੰ ਵੀ ਹੁਣ ਇਸ ਟਾਈਮ ਉਹ ਪੀਕ 'ਤੇ ਆ, ਉੱਥੋਂ ਫੇਮ ਮਿਲਣਾ, ਨਾਮ ਮਿਲਣਾ, ਉਹਨੂੰ ਬੰਦਾ ਚੰਗਾ ਬੋਲੋ, ਗਾਲਾਂ ਕੱਢੋ, ਬਸ ਠੀਕ ਆ। ਇੱਥੇ ਮੂਵੀਆਂ ਚੱਲੀ ਜਾਂਦੀਆਂ ਆ, ਕਰੋੜਪਤੀ ਹੋਏ ਹੋਏ ਆ ਅਮਿਤਾਭ ਬੱਚਨ ਹੋਣੀ ਵੀ। ਅੱਜ ਮੂਵੀ ਲੱਗ ਗਈ ਕੋਈ ਨਾ ਕੋਈ ਉੱਥੇ, ਹੁਣ ਦੇਖਣ ਚੱਲ ਜਾਣਾ। ਪੰਜਾਬ 'ਚ ਲੱਗਦੀਆਂ ਨਹੀਂ ਲੱਗਦੀਆਂ? ਦੇਖਦੇ ਨਹੀਂ ਬੰਦੇ? ਦੇਖਦੇ ਆ। ਉਹ ਵੀ ਪੰਜਾਬ 'ਚ ਕਿਉਂ ਰਹਿੰਦੇ ਆ? ਉਹ ਯਾਰ ਇਹ ਮਤਲਬ ਕੋਈ ਸੈਂਸੀਬਲ ਜਿਹੀ ਗੱਲ ਕਰੇ ਬੰਦਾ, ਕਿਹੜੀਆਂ ਗੱਲਾਂ 'ਚ ਪਏ ਹੋਏ ਆ? ਔਖਾ ਹੋਵੇ ਆਪਣੇ ਲੋਕਾਂ ਦਾ।